ਆਜ ਜਿਹੜੀ ਇਲੈਕਸ਼ਨ ਹੈ ਏਐਮਪੀ ਦੀ ਇਲੈਕਸ਼ਨ ਨਹੀਂ ਇਹ ਤਾਂ ਸਾਡੀ ਅਣਖ ਤੇ ਗੈਰਤ ਦੀ ਇਲੈਕਸ਼ਨ ਹੈ ਤੇ 40 ਸਾਲ ਹੋ ਗਏ ਅਕਾਲ ਤਖਤ ਤੇ ਤੋਂਪਾ ਮਾਰੀਆਂ ਨੂੰ ਅਸੀਂ ਭੁੱਲੇ ਨਹੀਂ ਇਸ ਕਰਕੇ ਇੱਕ ਸੁਨੇਹਾ ਦੇਣਾ ਹੈ ਮੇਰੇ ਵੀਰ ਸਾਰੇ ਜਿੱਥੇ-ਜਿੱਥੇ ਬੈਠੇ ਆ ਆਪੋ ਆਪਣੇ ਨਗਰਾਂ ਪਿੰਡਾਂ 'ਚ ਸੁਨੇਹਾ ਲਾ ਲਓ ਆ ਜਿਹੜਾ ਤੁਹਾਡਾ ਇਲਾਕਾ ਹੈ ਇੱਥੇ ਭਾਈ ਅਮਰਤਪਾਲ ਸਿੰਘ ਖੜਾ ਹੈ ਅਮਰਤਪਾਲ ਸਿੰਘ ਨੇ ਅਮਰਿਤਪਾਲ ਸਿੰਘ ਨੇ ਕੋਈ ਕਤਲ ਨਹੀਂ ਕੀਤਾ ਅਮਰਿਤਪਾਲ ਸਿੰਘ ਨੇ ਕੋਈ ਪਾਰਲੀਮੈਂਟ ਤੇ ਹਮਲਾ ਨਹੀਂ ਕੀਤਾ ਅਮਰਿਤਪਾਲ ਸਿੰਘ ਕੋਲੋਂ ਕੋਈ ਗੈਰ ਕਾਨੂੰਨੀ ਹਥਿਆਰ ਨਹੀਂ ਫੜੇ ਗਏ ਕੋਈ ਲਿਟਰੇਚਰ ਨਹੀਂ ਫੜਿਆ ਗਿਆ ਤੇ ਫੇਰ ਅਚਾਨਕ ਹੀ ਕਿਉਂਕਿ ਜਿਹੜਾ ਗੱਲ ਤੁਹਾਡੀ ਗੈਰਤ ਦੀ ਕਰੂਗਾ ਅਣਖ ਦੀ ਕਰੂਗਾ ਉਹ ਸੈਂਟਰ ਦੇ ਮਨ ਵਿੱਚ ਚੁਭਣਾ ਤੇ ਸਟੇਟ ਤਾਂ ਸੈਂਟਰ ਦੀ ਕਰਿੰਦਾ ਹੈ ਇਥੇ 45 ਕੰਪਨੀਆਂ 45000 ਬੰਦਾ ਸੈਂਟਰ ਦਾ ਆਇਆ ਘੇਰੇ ਪਾਏ ਲੱਭਿਆ ਸਾਧ ਸੰਗ ਦੀ 47 37 ਦਿਨ 37 ਦਿਨ ਭਾਈ ਅਮਰਤਪਾਲ ਸਿੰਘ ਉਹਨੂੰ ਲੱਭਿਆ ਨਹੀਂ ਜਦੋਂ ਸਾਨੂੰ ਮਿਲਿਆ ਨਾ ਮੈਂ ਕਿੱਥੇ ਰਿਆ ਕਿ ਨਾ ਹੀ ਸੁਰਿਆ ਰਿਹਾ ਮੈਂ ਦੁਬੱਟਾਂ ਤੇ ਫਿਰਦਾ ਰਿਹਾ ਮਹਾਰਾਜ ਨੇ ਵੀ ਰੱਖਿਆ ਕੀਤੀ ਸਾਧ ਸੰਗ ਜੀ ਜਦੋਂ ਮਨ ਬਣਾ ਲਿਆ ਬਈ ਹੁਣ ਗਿਰਖਦਾਰੀ ਦੇਣੀ ਆ ਮੈਂ ਇੱਕ ਬੇਨਤੀ ਕਰਾਂ ਸਰਦਾਰ ਵਰਥਾ ਸਿੰਘ ਬਲਟੋਆ ਵੀ ਮੇਰਾ ਬਹੁਤ ਮਿੱਤਰ ਹੈ ਪੰਥ ਦੇ ਵਿੱਚ ਬੜੀਆਂ ਵੱਡੀਆਂ ਘਟਨਾਵਾਂ ਵਾਲੇ ਸੰਘਰਸ਼ ਦੇ ਵਿੱਚ ਕੀਤੀਆਂ ਸਤਿਕਾਰਯੋਗ ਹੈ ਮੈਂ ਕਿਸੇ ਨੂੰ ਨਿੰਦਾ ਨਹੀਂ ਅੱਜ ਮੁੱਦਾ ਕੀ ਹੈ ਵਰਥਾ ਸਿੰਘ ਤੇ ਪਹਿਲਾਂ ਵੀ ਐਮਐਲਏ ਰਿਹਾ ਫੇਰ ਬਣ ਜਾਊਗਾ ਅੱਜ ਸਾਡੀ ਅਣਖ ਤੇ ਗੈਰਤ ਨੂੰ ਟੁੰਬਣ ਵਾਸਤੇ ਉਹਨਾਂ ਨੇ ਅਮਰਤਪਾਲ ਚੁਣਿਆ ਹੈ ਇਸ ਕਰਕੇ ਸਾਨੂੰ ਅਮਰਤਪਾਲ ਨਾਲ ਖੜਨਾ ਚਾਹੀਦਾ ਹੈ ਅਮਰਤਪਾਲ ਸਿੰਘ ਜਦੋਂ ਇਹ ਨਿਰਣਾ ਕਰ ਲਿਆ ਕਿ ਹੁਣ ਮੈਂ ਗ੍ਰਿਫਤਾਰੀ ਦੇਣੀ ਆ ਉਹਨੇ ਕਿਹਾ ਵੀ ਜਿੱਥੋਂ ਮੈਂ ਵਾਰਿਸ ਪੰਜਾਬ ਦੀ ਜਥੇਬੰਦੀ ਆਰੰਭ ਕੀਤੀ ਸੀ ਮੈਂ ਉੱਥੇ ਹੀ ਗ੍ਰਿਫਤਾਰੀ ਦੇਣੀ ਆ ਕਿਉਂਕਿ ਮੈਂ ਉਸ ਚੀਜ਼ ਦੇ ਵਿੱਚ ਐ ਮੈਂ ਤੁਹਾਨੂੰ ਤਾਂ ਦੱਸਣਾ ਚਾਹਣਾ ਓੜੇ ਮੈਨੂੰ ਸੁਨੇਹਾ ਲਾਇਆ ਤੇ ਮੈਂ ਕੱਲੇ ਇੱਕ ਐਸਐਸ ਵੀ ਜਿਹੜਾ ਆਪਣੇ ਦਿਹਾਤੀ ਅਮਰਸਰ ਦਾ ਸੁਤਿੰਦਰ ਸਿੰਘ ਹੈ ਨਾ ਉਹਨੂੰ ਮੈਂ ਦੱਸਿਆ ਕਿ ਭਾਈ ਅਮਰਪਾਲ ਸਿੰਘ ਨੂੰ ਗ੍ਰਿਫਤਾਰੀ ਦੇਣੀ ਆ ਉੱਥੇ ਹੋਰ ਕੋਈ ਅਫਸਰ ਨਹੀਂ ਸੀ ਕੋਈ ਘੇਰਾ ਨਹੀਂ ਸੀ ਕੋਈ ਉਥੇ ਹੀੜਾ ਨਹੀਂ ਸੀ ਪੰਜ ਬੰਦੇ ਪੁਲਿਸ ਦੇ ਸੀ ਜਿਹੜਾ ਕਹਿੰਦੇ ਨੇ ਡਰ ਗਿਆ ਜੀ ਹੁਣ ਇਹਨੇ ਸਿਲੰਡਰ ਕਰਨਾ ਸੀ ਜੀ ਉੱਥੇ ਹੱਥ ਖੜੇ ਕਰਤੇ ਜੀ ਇਹ ਫਾਲਤੂ ਗੱਲਾਂ ਨਾ ਤਾਂ ਅਮਰਿਤਪਾਲ ਸਿੰਘ ਦੇ ਸਾਥੀਆਂ ਨੂੰ ਪਾਈ ਵਿਰਸਾ ਸਿੰਘ ਵਾਸਤੇ ਕਰਨੀਆਂ ਚਾਹੀਦੀਆਂ ਬਲਤੋਈ ਵਾਸਤੇ ਵੀ ਨਹੀਂ ਕਰਨੀਆਂ ਚਾਹੀਦੀ ਨਾ ਉਹਨਾਂ ਦੇ ਸਾਥੀਆਂ ਨੂੰ ਪਾਈ ਅਮਰਿਤਪਾਲ ਵਾਸਤੇ ਕਰਨੀਆਂ ਚਾਹੀਦੀਆਂ ਆਪਾਂ ਛੋਟੀ ਜੀ ਕੌਮ ਹੈ ਕਿਹਦੇ ਨਾਲ ਲੜੀ ਜਾਂਦੇ ਆ ਕਾਂਗਰਸ ਹੈ ਭਾਜਪਾ ਹੈ ਹੋਰ ਕਿੰਨੇ ਆ ਉਹਨਾਂ ਤੋਂ ਪਾਸੇ ਹਟ ਕੇ ਤੁਸੀਂ ਆਪ ਹੀ ਉਲਝ ਗਏ ਨਹੀਂ ਹੁਣ ਸਮਾਂ ਹੈ ਭਾਈ ਅਮਰਪਾਲ ਸਿੰਘ ਨੂੰ ਜੇਲ੍ਹ ਚ ਕਢਾਉਣ ਦਾ ਇਹ ਕਿਸ ਸਮਾਂ ਇਹ ਕੋਨ ਡੰਕੇ ਤੇ ਚੋਟ ਹੈ ਕਿਉਂਕਿ ਤੁਹਾਡੀ ਅਣਖ ਤੇ ਗੈਰਤ ਨੂੰ ਟੰਬ ਕੇ ਉਹਨਾਂ ਨੇ ਭਾਈ ਅਮਰਪਾਲ ਸਿੰਘ ਨੂੰ ਫੜਿਆ ਨਾ ਭੇਜ ਦਿੰਦੇ ਪੱਟੀ ਦੀ ਜੇਲ੍ਹ ਚ ਅਮਰਸਰ ਭੇਜ ਦਿੰਦੇ ਜਲੰਧਰ ਭੇਜ ਦਿੰਦੇ ਇੱਥੋਂ ਸੱਤਵੀਂ ਸਟੇਟ ਆ ਸਾਮ ਡਗਰੂਗੜ ਦੀ ਜੇਲ੍ਹ ਚ ਭੇਜਤਾ ਵੀ ਉੱਥੇ ਜਾ ਭਾਈ ਜਲੀਲ ਹੀ ਕਰਦੇ ਆ ਨਾ ਇਸ ਕਰਕੇ ਇਸ ਜਲਾਲਤ ਨੂੰ ਇੱਕ ਚੈਲੰਜ ਕਰਨਾ ਏ ਮਰਦਾਂ ਬਹਾਦਰਾਂ ਦੀ ਕੌਮ ਐ ਸਾਧ ਸੰਗਜੀ ਜੀ ਉਹਨੇ ਨਿਰਣਾ ਲੈ ਲਿਆ ਨਿਰਣਾ ਉਹਦਾ ਆਪਦਾ ਐ ਇਲیکشن ਲੜਨ ਦਾ ਪਰ ਜਿਉ ਨੇ ਨਿਰਣਾ ਲੈ ਲਿਆ ਆਪਾਂ ਤਾਂ ਮੋਹਰ ਹੀ ਲਾਉਣੀ ਐ ਨਾ ਮੋਹਰ ਲਾ ਕੇ ਦੱਸਣਾ ਹੀ ਐ ਨਾ ਵੀ ਜਿਹਨੂੰ ਤੁਸੀਂ ਜਲੀਲ ਕਰਨਾ ਚਾਹੁੰਦੇ ਐ ਉਹ ਅਣਖ ਤੇ ਗੈਰਤ ਦੀ ਗੱਲ ਕਰਦਾ ਸਿੱਖਾਂ ਦੀ ਅਸੀਂ ਉਹਦੇ ਨਾਲ ਖੜੇ ਆਂ ਬਸ ਗੱਲ ਇੰਨੀ ਆ ਇਸ ਕਰਕੇ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਡਰਿਓ ਨਾ ਜਿਹੜੀਆਂ ਗਵਰਨਮੈਂਟਾਂ ਹੁੰਦੀਆਂ ਨਾ ਇਹਨਾਂ ਦੇ ਕਈ ਢੰਗੋਂ ਦੇ ਡਰਾਉਣ ਦੇ ਡਰਦਿਆਂ ਨੂੰ ਡਰਾਉਂਦੇ ਆ ਡਰਨ ਦੀ ਲੋੜ ਨਹੀਂ ਐਣ ਸ਼ਰੇ ਆ ਕੱਲਾ ਕੱਲਾ ਬੂਥ ਲਾਓ ਝੰਡੇ ਲਾਓ ਉਹਦਾ ਚੋਣ ਨਿਸ਼ਾਨ ਲਾਓ ਦੋ ਦੋ ਗੱਡੀਆਂ ਰੱਖੋ ਇੱਕ ਇੱਕ ਪੋਲਿੰਗ ਬੂਥ ਤੇ ਕੱਲੀ ਕੱਲੀ ਵੋਟ ਭਗਤਾਓ ਇੱਥੇ ਜਿੱਤ ਤਾਂ ਉਹਨੇ ਜਾਣਾ ਹੀ ਆ ਜਿੱਤ ਜਾਣਾ ਉਹਨੇ ਪਰ ਉਹਨੂੰ ਕਿੰਨੀ ਵੱਡੀ ਲੀਡ ਦੇ ਵਿੱਚ ਜਿਤਾਉਣੀ ਹੈ ਇਹ ਤੁਹਾਡਾ ਤਰਨ ਤਰਨ ਵਾਸੀਆਂ ਦਾ ਇੱਕ ਬਹੁਤ ਵੱਡਾ ਕ੍ਰੈਡਿਟ ਦੁਨੀਆ ਦੇ ਸਾਹਮਣੇ ਪੇਸ਼ ਹੋਣਾ ਹੈ ਸਾਧ ਸੰਗਜੀ ਦੁਨੀਆ ਤੇ ਬੈਠਾ ਸਿੱਖ ਤੁਹਾਡੇ ਵੱਲ ਵੇਖਦਾ 128 ਦੇਸ਼ ਦੀਆਂ ਡੈਮੋਕ੍ਰੈਟਿਕ ਸਰਕਾਰਾਂ ਦੇਖਦੀਆਂ ਵੀ ਸਿੱਖ ਕੀ ਸੋਚਦੇ ਆ ਸਿੱਖ ਨੀਵੀਂ ਪਾ ਜਾਂਦੇ ਆ ਕਿ ਅਨਖ ਨਾਲ ਜਿਉਣ ਵਾਲੇ ਦੇ ਨਾਲ ਖੜਦੇ ਆ ਇਸ ਕਰਕੇ ਆਪਣਾ ਕਰਮ ਧਰਮ ਤੇ ਫਰਜ਼ ਬਣਦਾ ਹੈ ਇਹ ਦੋ ਬੰਦੇ ਆਪਾਂ ਇਹ ਜਿਤਾ ਲਏ ਭਾਈ ਸਰਬਜੀਤ ਸਿੰਘ ਦੇਖੋ 550 ਬੰਦੇ ਜਾਣੇ ਪਾਰਲੀਮੈਂਟ ਚ 140 ਕਰੋੜ ਲੋਕਾਂ ਨੇ ਚੁਣ ਕੇ ਭੇਜਨੇ ਆ ਉਥੇ ਦੋ ਬੰਦਿਆਂ ਨੇ ਕੋਈ ਕਮਸਾਨ ਨਹੀਂ ਪਾ ਦੇਣਾ ਪਰ ਇਹਨਾਂ ਦੋ ਬੰਦਿਆਂ ਨੇ ਦੁਨੀਆ ਨੂੰ ਦੱਸ ਦੇਣਾ ਇਹਨਾਂ ਦੋ ਬੰਦੀਆਂ ਬੰਦਿਆਂ ਨੇ ਸਾਧ ਸੰਗ ਜੀ ਜਿੰਨੇ ਡੈਮੋਕ੍ਰੈਟਿਕ ਦੇਸ਼ ਦੀਆਂ ਸਰਕਾਰਾਂ ਉਹਨਾਂ ਨੇ ਦੱਸ ਦੇਣਾ ਹੈ ਯੂਨੋ ਨੂੰ ਦੱਸ ਦੇਣਾ ਕਿ ਸਿੱਖ ਕੀ ਚਾਹੁੰਦੇ ਆ ਇਹ ਤੁਹਾਡਾ ਇੱਕ ਸੁਨੇਹਾ ਜਾਣਾ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ 6 ਜੂਨ ਨੂੰ 1984 ਨੂੰ ਜਿਸ ਖੰਡੇ ਦੀ ਧਾਰ ਤੇ ਲਿਆ ਕੇ ਕੌਮ ਨੂੰ ਖੜਾ ਕੀਤਾ ਸੀ ਕੌਮ ਅੱਜ ਵੀ ਉੱਥੇ ਹੀ ਖੜੀ ਹੈ